ਬਸ ਚੰਦ
ਅਸੀਂ ਬੜੇ ਮੈਂ ਦੁਖੀ ਹੋਇਆ ਪਿਆ, ਅੱਜ ਮੈਂ ਅੱਗ ਲਾਉਣ ਤੋਂ ਹੋਇਆ ਪਿਆ। ਅਖੀਰ ਦੀ ਬਾਜੀ ਨੂੰ ਮੈਂ ਆਹ ਡੱਬੀ ਲੈ ਕੇ ਆਇਆ ਤੇ ਮੈਂ ਘਸਾ ਦੇਣੀ ਆ। ਫਿਰ ਇਹ ਤੋਂ ਫਿਰ ਮਰੇ ਚੰਗੇ ਆ, ਹੋਰ ਕੀ ਕਰ ਸਕਦੇ ਆ? ਹੋਰ ਕੋਈ ਹੱਲ ਨਹੀਂਗਾ, ਇਹ ਤੋਂ ਮਰ ਜਾਂਗੇ। ਇਹ 80 ਗੱਟੇ ਕਣਕ ਦੇ ਕੱਲ੍ਹ ਉਹਦੀ ਮਿਹਨਤ ਕੀਤੀ ਆ, ਆੜ੍ਹਤੀਆਂ ਨੇ ਵੀ ਆਖਿਆ ਵੀ ਬਾਪੂ ਦੀ ਕਣਕ ਤੋਲ ਦੇ, ਇਹਦੇ ਵਿੱਚ ਕੋਈ ਕਮੀ ਨਹੀਂ ਗੀ, ਕੋਈ 80 ਗੱਟੇ ਕਿੰਨੀ ਗੱਲ ਹੈ? ਉਹਨੇ ਆਖਿਆ ਨਹੀਂ, ਮੈਂ ਨਹੀਂ ਤੋਲੂੰਗਾ।
ਤੇ ਜਿਹੜੇ ਬੰਦੇ ਤੋਂ ਬੈਠਾ ਜਾਂਦਾ ਉਹ ਐਡਾ ਬੰਦਾ ਤੰਗ ਆ ਨਾ ਇੱਥੇ, ਪੁੱਛ ਹੀ ਨਾ। ਤੇ ਇੱਥੇ ਆਖਣਗੇ ਸਾਰੀਆਂ ਅਸੀਂ ਸਹੂਲਤਾਂ ਦਿੰਦੇ ਆ, ਹੈ ਤੇ ਪੈਸੇ ਕੱਟੀ ਜਾਂਦੇ ਆ।
ਮੋਟਾ ਮੱਛਰ ਆ।
ਹਾਂ, ਐਡਾ ਦਾ ਮੋਟਾ ਮੱਛਰ ਆ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੀ ਮੰਡੀ ਵਿੱਚ ਭਾਵੇਂ ਕਣਕ ਦੀ ਸਰਕਾਰੀ ਖਰੀਦ ਤਾਂ ਸ਼ੁਰੂ ਹੋ ਗਈ ਹੈ, ਪਰ ਮੁਸ਼ਕਲਾਂ ਜਿਉਂਦੀਆਂ ਤਿਉਂ ਹੀ ਹੈ। ਦੁਖੀ ਹੋਏ ਕਿਸਾਨਾਂ ਵਿੱਚੋਂ ਅਰਾਈਆਂ ਵਾਲੇ ਪਿੰਡ ਦੇ ਕਿਸਾਨ ਨੇ ਤਾਂ ਅੱਜ ਉਦੋਂ ਸੀਖਾਂ ਵਾਲੀ ਡੱਬੀ ਕੱਢ ਲਈ ਜਦੋਂ ਉਸ ਦੇ 80 ਗੱਟਿਆਂ ਦੇ ਕਰੀਬ ਭਰੇ ਨਹੀਂ ਜਾ ਰਹੇ ਸੀ ਤੇ ਮੋਇਸਚਰ ਦਾ ਕਹਿ ਕੇ, ਸਿੱਲੀ ਕਣਕ ਹੋਣ ਦਾ ਕਹਿ ਕੇ ਕਈ ਦਿਨਾਂ ਤੋਂ ਉਸ ਨੂੰ ਬਿਠਾਇਆ ਹੋਇਆ ਸੀ। ਖਰੀਦ ਏਜੰਸੀਆਂ ਤੋਂ ਦੁਖੀ ਹੋਏ ਕਿਸਾਨ ਨੇ ਦੱਸਿਆ ਕਿ ਉਸ ਦੇ 80 ਗੱਟੇ ਕਈ ਦਿਨਾਂ ਤੋਂ ਨਹੀਂ ਖਰੀਦੇ ਜਾ ਰਹੇ ਤੇ ਉਹ ਮੰਡੀ ਵਿੱਚ ਰਹਿ ਰਿਹਾ ਹੈ ਤੇ ਜੇ ਇਹੀ ਹਾਲਾਤ ਰਹੇ ਤਾਂ ਉਹ ਕਣਕ ਨੂੰ ਅੱਗ ਲਗਾ ਦੇਵੇਗਾ। ਇਸ ਤੋਂ ਇਲਾਵਾ ਮੰਡੀ ਵਿੱਚ ਬੈਠੇ ਹੋਰ ਕਿਸਾਨਾਂ ਨੇ ਵੀ ਉੱਥੇ ਸਰਕਾਰੀ ਖਰੀਦ ਦੇ ਕੀਤੇ ਪ੍ਰਬੰਧਾਂ ਦੇ ਪੋਲ ਖੋਲ੍ਹੇ, ਉੱਥੇ ਪੀਣ ਵਾਲੇ ਪਾਣੀ ਦੇ ਪ੍ਰਬੰਧਾਂ ਦਾ ਪੋਲ ਖੋਲ੍ਹਿਆ, ਉੱਥੇ ਪਖਾਨਿਆਂ ਦਾ ਪੋਲ ਖੋਲ੍ਹਿਆ ਤੇ ਖਾਸ ਤੌਰ ਤੇ ਕਣਕ ਨੂੰ ਮੋਇਸਚਰ ਦਾ ਕਹਿ ਕੇ ਖਰੀਦ ਨਾ ਕਰਨ ਕਰਕੇ ਪਿਛਲੇ ਕਈ ਦਿਨਾਂ ਤੋਂ ਬੈਠੇ ਕਿਸਾਨ ਪੂਰੀ ਤਰ੍ਹਾਂ ਦੁਖੀ ਤੇ ਭਰੇ ਪੀਤੇ ਦਿਖਾਈ ਦਿੱਤੇ। ਕੀ ਨਾਮ ਕਿਹੜਾ ਪਿੰਡ ਹੈ?
ਅੱਛਾ, ਬਖਤਿਆਰ ਸਿੰਘ ਹੈ ਜੀ। ਰਾਈਆਂ ਵਾਲਾ ਜੀ।
ਕੀ ਮੁਸ਼ਕਲ ਆ ਰਹੀ ਹੈ?
ਮੁਸ਼ਕਲ ਆ ਰਹੀ ਹੈ ਜੀ, 80 ਕੁ ਗੱਟੇ ਕਣਕ ਦੇ ਸਾਰੇ ਮੇਰੇ। ਸੋਮਵਾਰ ਤੜਕੇ ਦਾ ਆਇਆ, ਠੀਕ ਹੈ। ਪੁੱਤ ਮੇਰਾ ਮਰਿਆ, ਪੋਤਰਾ ਨਿੱਕਾ ਜਿਹਾ 16 ਸਾਲ ਦਾ, ਘਰੇ ਪਹੂ ਟਾਂਡਾ ਭੁੱਖਾ ਮਰੀ ਜਾਂਦਾ। ਕਣਕ ਦੇ ਵਿੱਚ ਕੋਈ ਕਮੀ ਕੱਢ ਦੇਣ ਤੇ ਇਹ ਕਦੇ 14 ਆਖ ਦਿੰਦੇ ਆ, ਕਦੇ 15 ਆਖ ਦਿੰਦੇ ਆ, ਕਣਕ ਭਰ ਨਹੀਂ ਰਹੇ। ਅਸੀਂ ਬੜੇ ਮੈਂ ਦੁਖੀ ਹੋਇਆ ਪਿਆ, ਅੱਜ ਮੈਂ ਅੱਗ ਲਾਉਣ ਤੋਂ ਹੋਇਆ ਪਿਆ। ਅਖੀਰ ਦੀ ਬਾਜੀ ਨੂੰ ਮੈਂ ਆਹ ਡੱਬੀ ਲੈ ਕੇ ਆਇਆ ਤੇ ਮੈਂ ਘਸਾ ਦੇਣੀ ਆ। ਫਿਰ ਇਹ ਤੋਂ ਫਿਰ ਮਰੇ ਚੰਗੇ ਆ, ਹੋਰ ਕੀ ਕਰ ਸਕਦੇ ਆ? ਹੋਰ ਕੋਈ ਹੱਲ ਨਹੀਂਗਾ, ਇਹ ਤੋਂ ਮਰ ਜਾਂਗੇ। ਇਹ 80 ਗੱਟੇ ਕਣਕ ਦੇ ਕੱਲ੍ਹ ਉਹਦੀ ਮਿਹਨਤ ਕੀਤੀ ਆ, ਆੜ੍ਹਤੀਆਂ ਨੇ ਵੀ ਆਖਿਆ ਵੀ ਬਾਪੂ ਦੀ ਕਣਕ ਤੋਲ ਦੇ, ਇਹਦੇ ਵਿੱਚ ਕੋਈ ਕਮੀ ਨਹੀਂ ਗੀ, ਕੋਈ 80 ਗੱਟੇ ਕਿੰਨੀ ਗੱਲ ਹੈ? ਉਹਨੇ ਆਖਿਆ ਨਹੀਂ, ਮੈਂ ਨਹੀਂ ਤੋਲੂੰਗਾ, ਮੇਰੇ ਮੋਚਰ 'ਚ ਨਹੀਂ ਆਉਂਦੀ।
8 ਵਜੇ ਆ।
7 ਵਜੇ ਆਉਂਦਾ, ਫਿਰ ਇਸ ਵੇਲੇ ਆਵੇ। ਕਣਕ ਦਾ ਕਾਨੂੰਨ ਹੈ ਦੁਪਹਿਰੇ ਆਵੇ, ਕਣਕ ਤਪੀ ਹੁੰਦੀ ਹੈ। 7 ਵਜੇ ਕੋਈ ਕਾਨੂੰਨ ਹੈ? 7 ਵਜੇ ਆ ਕੇ ਤੇ ਕਣਕ ਦੇ ਉਦੋਂ ਤਾਂ ਕਣਕ ਫੇਰ ਸੱਲ ਫੜ ਜਾਂਦੀ ਹੈ। ਦੱਸੋ ਕਿ ਜਾਈਏ ਕਿੱਧਰ ਨੂੰ, ਕੀ ਕਰੀਏ? ਮੁੰਡਾ ਮੇਰਾ ਮਰਿਆ।
ਖਰੀਦ ਵਾਲੇ 7 ਵਜੇ ਆਉਂਦੇ ਆ?
7 ਵਜੇ, 7 ਵਜੇ ਆ ਕੇ ਉਹਨੇ ਮੋਚਰ ਕੱਢਿਆ। 7 ਵਜੇ ਤੋਂ ਅੱਗੇ ਆਉਂਦੇ ਨੂੰ ਦੱਸੋ, ਉਦੋਂ ਹੈ ਟਾਈਮ ਕੋਈ ਆਉਣ ਦਾ?
ਕਿੰਨੇ ਕਿੱਲੇ ਜ਼ਮੀਨ ਆ?
2.75 ਕਿੱਲੇ।
ਤੇ 2.75
ਉਹ ਵੀ ਮੇਰੇ ਕੋਲ ਛੀਕਣਾ ਜਾਂ 1.5 ਕਿੱਲਾ ਨੂੰਹ ਦੀ ਹੈ।
2.5 ਕਿੱਲੇ ਹੀ ਹੈ। ਹਾਂ, ਉਹਨਾਂ ਦੀ ਹੈ।
ਖਰੀਦ ਹੈ ਜੀ ਇਹ, ਮਤਲਬ ਕਣਕ ਆਈ ਜਾਂਦੀ 13 ਤਰੀਕ ਤੋਂ। ਇਹ ਆਉਂਦੇ ਆ, ਚੈੱਕ ਕਰਦੇ ਆ, ਪੁੱਛੀਦਾ ਕੀ ਗੱਲ ਹੈ ਜੀ, ਮੋਇਸਚਰ ਜ਼ਿਆਦਾ ਕਹਿ ਕੇ ਤੁਰ ਜਾਂਦੇ ਆ, ਬਸ ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਜੀ।
ਕਿਹੜੀਆਂ ਕਿਹੜੀਆਂ ਏਜੰਸੀਆਂ ਦੀ?
ਇਹ ਚਾਰ ਹੈ ਜੀ ਏਜੰਸੀਆਂ, ਮਾਰਕਫੈਡ, ਪੰਜ ਵੇਅਰ ਹਾਊਸ ਤੇ ਆਪਣਾ ਪਨਗ੍ਰੇਨ ਹੈ ਜੀ।
ਤੇ ਕਿੰਨੀ ਕੁ ਹੁਣ ਤੱਕ ਇਹਨਾਂ ਨੇ ਖਰੀਦ ਕੀਤੀ ਕੋਈ?
ਇਹ ਮਤਲਬ ਉਮੀਦ ਹੈ ਵੀ ਇਹਨਾਂ ਨੇ 70-80 ਹਜ਼ਾਰ ਲੱਖ ਗੱਟਾ ਖਰੀਦ ਲਿਆ ਹੋਊਗਾ ਜੀ।
ਇਹ ਤੋਂ ਵੱਧ ਨਹੀਂ ਕੋਈ?
ਹਾਂਜੀ।
ਕਿੰਨੇ ਕੁ ਜ਼ਿਆਦਾ ਤੋਂ ਜ਼ਿਆਦਾ ਕਿੰਨੇ ਕੁ ਦਿਨਾਂ ਦੇ ਬੈਠੇ ਇੱਥੇ ਕਿਸਾਨ ਦਾ?
ਇਹ ਵੇਖੋ ਜੀ, ਇਹ ਕਿਸਾਨ ਤਾਂ 13 ਤਰੀਕ ਦੇ ਜਿਹਦੇ ਮੋਇਸਚਰ ਆ ਗਈ ਢੇਰੀ ਲਿਖ ਲਈ, ਨਹੀਂ ਤਾਂ ਬੈਠੇ ਆ ਵਿਚਾਰੇ।
ਸਾਨੂੰ ਜੀ ਅੱਜ 4 ਦਿਨ ਹੋ ਗਏ, ਜਮਾਂ ਸੁੱਕੀ ਕਣਕ ਸੀਗੀ ਤੇ ਉਹ ਤਿੰਨਾਂ ਚਾਰਾਂ ਮਸ਼ੀਨਾਂ ਵਾਲਿਆਂ ਨੂੰ, ਗੁਆਂਢੀਆਂ ਗੁਆਂਢੀਆਂ ਨੂੰ ਵਿਖਾ ਕੇ ਫੇਰ ਵੱਢੀ ਆਈ। ਕੋਈ ਹੈ ਨਹੀਂ, ਪਹਿਲਾਂ ਆੜ੍ਹਤੀਆਂ ਨੂੰ ਪੁੱਛ ਕੇ ਗਏ, ਇਹ ਕਹਿੰਦੇ ਵੀ ਸੁੱਕੀ ਵੱਢ ਕੇ ਲਿਆਇਓ ਤੇ ਸੁੱਕੀ ਕਣਕ ਵੱਢੀ ਆ। ਹੁਣ ਸਾਨੂੰ ਤਾਂ ਕੋਈ ਲੱਗਦਾ ਨਹੀਂ ਇਹਦੇ ਚ ਗਿੱਲਾ। ਇਹ ਕਹੀ ਜਾਂਦੇ 14 ਮੁਕਚਰ ਆਉਂਦਾ ਜੀ, 15 ਆਉਂਦਾ, ਕੋਈ ਕਹਿ ਜਾਂਦਾ ਕਿਸੇ ਨੂੰ। ਹੁਣ 14 15 ਦਾ ਢੋਲਾਂ ਚੋਂ ਕੱਢ ਕੇ ਲਿਆਈਏ ਕਣਕ, ਉਹਦਾ ਵੀ ਇੰਨਾ ਹੀ ਆਊਗਾ ਜੀ, 13 14 ਤਾਂ ਉਹਦਾ ਵੀ ਆਉਂਦਾ ਹੈ। ਤੇ ਇਹਦਾ ਹੁਣ ਕੋਈ ਸਰਕਾਰ ਨੂੰ ਢਿੱਲ ਦੇਣੀ ਚਾਹੀਦੀ ਕੋਈ।
ਮਗਰੋਂ ਆਟਾ ਪੈਦਾ ਡਰਮਾਂ ਚੋਂ ਕੱਢ ਕੇ। ਅੱਜ ਚੌਥਾ ਦਿਨ ਹੋ ਗਿਆ ਜੀ। ਇਹ ਨਿੱਤ ਆ ਜਾਂਦੇ ਆ, ਮੁੱਠ ਭਰ ਕੇ ਪਾ ਲੈਂਦੇ, ਉਹ ਵੀ ਇੱਕ ਥਾਂ ਹੀ। ਇਹਦੀ ਵੀ 400 ਢੇਰੀ ਪਾਈ ਗਈ, ਕਿਸੇ ਪਾਸੇ ਗਿੱਲੀ ਹੁੰਦੀ ਮਾੜੀ ਮੋੜ ਤੇ ਵੇਖ ਕੇ ਤੇ ਸਿੱਟ ਕੇ ਕਣਕ ਤੇ ਡੰਡੀ ਲੱਗਦੇ।
ਤੇ ਕਿਉਂ ਹੋਈ ਕਿਉਂ ਨਹੀਂ ਇਹ ਮੋਚਰ? ਕਹਿੰਦੇ ਕਿਉਂ ਆ ਜ਼ਿਆਦਾ ਮੋਚਰ?
ਇੱਕ ਤਾਂ ਜੀ ਮੌਸਮ ਵੀ ਸਿੱਲਾ ਹੀ ਆ ਜੀ।
ਕੀ ਪਤਾ ਹੁਣ।
ਹੁਣ ਇਹ ਦੇਖੋ ਜੀ, ਜੇ ਸਿੱਲੀ ਹਵਾ ਵਗ ਜੇ ਤਾਂ ਸਾਡੇ ਤੂੜੀ ਵਾਲੀ ਮਸ਼ੀਨ ਨਹੀਂ ਫੇਰ ਚੱਲਦੀ। ਇਹ ਜੇ ਮੌਸਮ ਹੀ ਹੈ ਜਾਂ ਹੁਣ ਇਹ ਜ਼ਿਮੀਂਦਾਰ ਦੇ ਤਾਂ ਕੀ ਵੱਸ ਹੈ ਜੀ।
ਚੱਕੀ ਵਾਲੇ ਵੀ ਕਹਿੰਦੇ ਆ।
ਹਾਂ, ਕਹਿੰਦੇ ਆ। ਹੁਣ ਸੁੱਕੀ ਕਣਕ ਪਾਉਣੇ ਅਸੀਂ ਇੱਕ ਡਰਮਾਂ 'ਚ, ਤੇ ਜਦੋਂ ਆਟਾ ਭੇਜਦਾ ਅਖੀਰਲੀ ਬਾਦੀ ਤੇ ਚੱਕੀ ਵਾਲਾ ਆਖੂਗਾ ਤੁਹਾਡੀ ਕਣਕ ਗਿੱਲੀ ਆ। ਹੈਂ, ਇਹ ਹਿਸਾਬ ਆ।
ਕੀ ਲੱਗਦਾ ਕਿੰਨਾ ਕੁ ਚਾਹੀਦਾ ਮੋਚਰ ਜਿਹੜਾ ਆਸਾਨ ਹੋਊਗਾ?
14 14.5 ਤਾਂ ਚਾਹੀਦਾ ਹੀ ਹੈ ਜੀ, ਚਲੋ ਘੱਟ ਤੋਂ ਘੱਟ ਜੀ।
14 ਵੀ ਹੋਏ ਫੇਰ ਹੀ ਬਹੁਤ ਢੇਰੀਆਂ ਆ ਜਾਂਦੀਆਂ ਯਾਰ ਵਿੱਚ।
ਹਾਂਜੀ।
ਤੇ ਰਾਤ ਦੀ ਕੀ ਸਥਿਤੀ ਹੈ ਫਿਰ, ਜੋ ਰਾਤ ਰਹਿਣਾ ਪੈਂਦਾ ਇੱਥੇ?
ਰਾਤ ਜੀ ਵੇਖੋ, ਇੱਥੇ ਕਿਸੇ ਆੜ੍ਹਤੀਏ ਦੇ ਬਾਥਰੂਮ ਨਹੀਂ। ਜੇ ਬੰਦੇ ਦੇ ਦਰਦ ਹੋਵੇ ਨਾ, ਇੱਥੇ ਕਿਤੇ ਜਾਣ ਨੂੰ ਥਾਂ ਨਹੀਂ ਹੈ। ਤੇ ਜਿਹੜੇ ਬੰਦੇ ਤੋਂ ਬੈਠਿਆ ਜਾਂਦਾ, ਉਹ ਐਡਾ ਬੰਦਾ ਤੰਗ ਆ ਨਾ ਇੱਥੇ, ਪੁੱਛ ਹੀ ਨਾ। ਤੇ ਇੱਥੇ ਆਖਣਗੇ ਸਾਰੀਆਂ ਅਸੀਂ ਸਹੂਲਤਾਂ ਦਿੰਦੇ ਆ, ਹੈ, ਤੇ ਪੈਸੇ ਕੱਟੀ ਜਾਂਦੇ ਆ।
ਮੋਟਾ ਮੋਟਾ ਮੱਛਰ ਆ।
ਹਾਂ, ਐਡਾ ਦਾ ਮੋਟਾ ਮੱਛਰ ਆ। ਇਹ ਆਪ ਤਾਂ ਘਰਾਂ ਨੂੰ ਉੱਠ ਜਾਂਦੇ ਆ, ਹੈਂ।
ਪੀਣ ਵਾਲੇ ਪਾਣੀ ਦਾ ਪ੍ਰਬੰਧ?
ਪੀਣਾ ਪਾਣੀ ਘਰੋਂ ਲਿਆਉਣੇ ਆ, ਘਰੋਂ ਲਿਆਉਣੇ ਬੋਤਲਾਂ ਭਰ ਭਰ ਕੇ, ਘਰੋਂ ਲਿਆਉਣੇ ਬੋਤਲਾਂ ਭਰ ਭਰ ਕੇ।
ਇੱਥੇ ਤਾਂ ਮਾੜਾ ਹੀ ਪਾਣੀ ਇੱਥੇ।
ਹੁਣ ਇੱਥੇ ਲੈਟਰੀਨ ਹੋ ਆ 3 ਮੀਲ ਤੇ, ਇਕੱਲਾ ਬੰਦਾ ਕਣਕ ਛੱਡ ਕੇ ਇੱਥੋਂ ਕਿੱਥੇ ਜਾਊਗਾ ਬਈ? ਜਾ ਸਕਦਾ? ਮਗਰੋਂ ਕਣਕ ਚੱਕ ਕੇ ਲੈ ਜਾਣਗੇ।
ਕਣਕ ਬਹੁਤ ਵਧੀਆ, ਝਾੜ ਬਹੁਤ ਵਧੀਆ ਇਸ ਵਾਰੀ। ਜਿਹੜਾ ਮੌਸਮ ਦੇ ਮਗਲੇ ਕਰਕੇ ਠੰਡਕ ਹੋਈ ਹੈ, ਝਾੜ ਬਹੁਤ ਵਧੀਆ ਹੋਣ ਕਰਕੇ ਇਹਨਾਂ ਦਿਨਾਂ ਦੇ ਵਿੱਚ ਆਮ ਪੱਕ ਜਾਂਦੀ ਫਸਲ। ਉਸੇ ਤਹਿਤ ਏਜੰਸੀਆਂ ਵਾਲੇ ਜੋ ਕੰਬਾਈਨਾਂ ਵਾਲੇ ਆ, ਜੋ ਹਾਰਵੈਸਟ ਕਰਦੇ ਆ, ਉਹਨਾਂ ਨੇ ਆਪਦੇ ਹਿਸਾਬ ਨਾਲ ਫਸਲ ਉਸੇ ਤਰੀਕੇ ਨਾਲ ਜਦੋਂ ਪੱਕ ਗਈ, ਰੰਗ ਆ ਗਿਆ ਤੇ ਫਸਲ ਲੈ ਜਾਂਦੀ, ਪਰ ਉਹਦੇ ਵਿੱਚ ਮੋਇਸਚਰ ਜ਼ਿਆਦਾ ਸੀ।
ਹੁਣ ਕਈਆਂ ਦੇ ਅਸੀਂ ਵਾਰ-ਵਾਰ ਇੱਥੇ ਟੈਸਟ ਕੀਤਾ ਹੈ, ਕਈਆਂ ਦਾ 21 ਵੀ ਆਇਆ, 17 18 ਆਮ ਹੀ ਤੁਰਿਆ ਫਿਰਦਾ ਇਸ ਗੱਲ ਦਾ। ਉਹਦੇ ਤਹਿਤ ਅਸੀਂ ਉਹਨਾਂ ਨੂੰ ਵੀ ਬਹੁਤ ਪੱਖਾ ਪੁੱਖਾ ਵੀ ਲਾ ਰਿਹਾ, ਮਿਹਨਤ ਕਰ ਰਹੇ ਆ ਤੇ ਲੋਕਾਂ ਨੂੰ ਅਵੇਅਰ ਵੀ ਕੀਤਾ, ਭਾਈ ਤੁਸੀਂ ਜਿਹੜਾ 12 ਮੋਇਸਚਰ ਰਿਕਮੈਂਡਡ ਹੈਗਾ ਉਹਦੇ ਤੇ ਲੈ ਕੇ ਆਓ ਤਾਂ ਕਿ ਤੁਹਾਡਾ ਨਾਲ ਦੀ ਨਾਲ ਮਾਲ ਵਿਕ ਜਾਵੇ, ਵਿਕ ਕੇ ਨਾਲ ਦੀ ਨਾਲ ਹੋ ਜਾਣ, ਇਸ ਗੱਲ ਕਲੀਅਰ ਹੋ ਜਾਵੇ।
ਕਿੰਨੀ ਕੁ ਖਰੀਦ ਹੋ ਚੁੱਕੀ ਹੈ ਤੇ ਕਿੰਨੀ ਕੁ ਰਹਿ ਗਈ?
ਮਗਰਲੇ ਹਫਤੇ ਦਾ ਜਿਹੜੀ ਸਰਕਾਰੀ ਪਰਚੇਜ ਸ਼ੁਰੂ ਹੋਈ ਵੀ ਹੈ, 4421 ਟਨ ਜਿਹੜੇ ਹੈ ਉਹ ਆਪਾਂ ਖਰੀਦ ਕਰ ਚੁੱਕੇ ਸਰਕਾਰੀ ਏਜੰਸੀ, ਜੋ ਕਿ ਉਹ ਗਡਾਊਨਾਂ ਵਿੱਚ ਲੱਗ ਚੁੱਕੀ ਹੈ। ਲਗਭਗ ਇੰਨੀ ਕੀ ਹੈ ਜਾਂ ਥੋੜ੍ਹੀ ਜਿਹੀ ਘੱਟ 3000 ਟਨ ਜਿਹੜੀ ਹੈਗੀ ਆ ਉਹ ਅਣਵਿਕਿਆ ਪਿਆ, ਉਹ ਮੋਇਸਚਰ ਵੱਧ ਹੋਣ ਕਰਕੇ ਪਿਆ ਹੈਗਾ। ਪਰ ਬਹੁਤ ਸਾਰੇ ਵਧੀਆ ਪ੍ਰਬੰਧ ਲੱਗ ਰਹੇ ਆ ਤੇ ਕੁਦਰਤ ਦਾ ਥੋੜ੍ਹਾ ਜਿਹਾ ਮੌਸਮ ਦਾ ਅੱਜ ਵੀ ਉਵੇਂ ਬੱਦਲਵਾਈ ਜੇ ਇੱਕ ਦਿਨ ਧੁੱਪ ਲੱਗਦੀ ਹੈ ਤੇ ਬੱਦਲਵਾਈ ਉਵੇਂ ਰਹਿਣ ਕਰਕੇ ਉਹ ਫਿਰ ਮਤਲਬ ਕਿ ਮੋਇਸਚਰ ਨਹੀਂ ਡਾਊਨ ਆ ਰਿਹਾ ਹੈਗਾ। ਪਰ ਲੋਕ ਸਮਝਦਾਰ ਕਿਸਾਨ ਹੁਣ ਸਮਝ ਗਏ ਆ, ਪਰ ਉਹ ਨਹੀਂ, ਉਹ ਵਾਰ-ਵਾਰ ਹੁਣ ਲੈ ਕੇ ਨਹੀਂ ਆਉਂਦੇ, ਜਿੰਨਾ ਚਿਰ ਉਹਦਾ ਪੂਰਾ ਮੋਇਸਚਰ ਜਿਹੜਾ 12 ਨਹੀਂ ਹੁੰਦਾ ਉਹ ਚਿਰ ਲੈ ਕੇ ਨਹੀਂ ਆ ਰਹੇ।
ਕਿਸਾਨਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ, ਉਸ ਲਈ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਮੰਡੀ 'ਚ?
ਮੰਡੀ ਦੇ ਪ੍ਰਬੰਧਾਂ ਬਾਰੇ ਸਫਾਈ ਹੈ, ਅਸੀਂ ਛਾਂ ਦੇਣੀ ਹੈ ਤੇ ਜੋ ਪਾਣੀ ਦੇ ਪ੍ਰਬੰਧ, RO ਦਾ ਪ੍ਰਬੰਧ ਅਸੀਂ ਇੱਥੇ ਕੀਤਾ, ਠੰਡਾ ਪਾਣੀ ਜਿਹੜੇ ਵਾਟਰ ਕੂਲਰ ਦੇ ਹਿਸਾਬ ਨਾਲ ਅਸੀਂ ਉਹ ਕੀਤਾ ਤੇ ਘੜੇ ਵੀ ਲਾਏ, ਜਿਹੜਾ ਨਰਮ ਪਾਣੀ ਲੇਬਰਮੈਨ ਨੇ ਜਿਹੜਾ ਉਹ ਆਪਣਾ ਨਰਮ ਪਾਣੀ ਪੀਣਾ ਹੁੰਦਾ ਹੈਗਾ, ਉਹ ਜਿਹੜਾ ਨੋਰਮਲ ਹੁੰਦਾ ਉਹ ਪਾਣੀ ਉਹਨਾਂ ਵਾਸਤੇ ਰੱਖਿਆ ਗਿਆ। ਅੱਜ ਅਸੀਂ ਆਪਣਾ ਨਗਰ ਕੌਂਸਲ ਤੋਂ ਜਿਹੜੀ ਫੋਗਿੰਗ ਮਸ਼ੀਨ ਹੁੰਦੀ ਹੈ ਜੋ ਕਿ ਮੱਛਰ ਮਾਰਨ ਵਾਲੀ, ਸ਼ਾਮ ਨੂੰ ਅਸੀਂ ਛਿੜਕਾਅ ਵੀ ਕਰ ਰਹੇ ਹਾਂ ਇਸ ਗੱਲ ਦਾ ਵੀ ਉਹ ਉਹਦੀ ਧੂੰਆਂ ਕਰਾਂਗੇ ਤੇ ਮੱਛਰ ਤੋਂ ਵੀ ਨਿਜਾਤ ਪਾਵਾਂਗੇ।